ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਦਾਦਪੁਰ, ਤੁਸੀਂ ਦੇਖ ਰਹੇ ਹੋ BPG news TV International. ਸਰਦਾਰ ਸੰਤੋਖ ਸਿੰਘ ਭਲਾਈਪੁਰ ਸਾਬਕਾ MLA ਨੇ ਰੁੱਖ ਲਗਾਉਣ ਦਾ ਕੀਤਾ ਉਦਘਾਟਨ ਅਤੇ ਬਾਬਾ ਬਕਾਲਾ ਸਾਹਿਬ ਦੇ ਨੌਜਵਾਨਾਂ ਵੱਲੋਂ ਵੀ ਰੁੱਖਾਂ ਦਾ ਲਾਇਆ ਗਿਆ ਲੰਗਰ ਅਤੇ ਠੰਡੇ ਮਿੱਠੇ ਜਲ ਦੀ ਲਾਈ ਗਈ ਛਬੀਲ ਅਤੇ ਸਰਦਾਰ ਸੰਤੋਖ ਸਿੰਘ ਭਲਾਈਪੁਰ ਸਾਹਿਬ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਵੀਰ ਜੀ, ਅੱਜ ਜੋ ਉਪਰਾਲਾ ਕੀਤਾ ਗਿਆ ਵਾ ਬਹੁਤ ਵਧੀਆ ਹੈ, ਸ਼ਲਾਘਾਯੋਗ ਹੈ। ਇਹ ਕਿਹਨਾਂ ਵੱਲੋਂ ਉਪਰਾਲਾ ਕੀਤਾ ਗਿਆ?
ਨਵਜੋਤ ਵੀਰ ਲਾਹੌਰੀਆ ਵੱਲੋਂ, ਦੌਰ ਵੀਰ ਪੰਜਾਬ ਸਰਕਲ ਦੇ ਪੰਜਾਬ ਦੇ ਪ੍ਰਧਾਨ ਭਰਾ ਮੇਰੇ ਦੌਰ ਵੀਰ ਵਾਲੇ ਪੰਜਾਬ ਦੇ ਕੱਪੜੇ ਦਾ ਸ਼ੋਰੂਮ ਭਰਾ ਮੇਰੇ ਦਾ, ਉਹਨਾਂ ਵੱਲੋਂ ਕੀਤਾ ਗਿਆ ਪ੍ਰੋਗਰਾਮ ਇਹ ਸਾਰਾ। ਆਉਂਦੇ ਸਾਲ ਨੂੰ ਵੀਰਾਂ ਦਾ ਵੱਡੇ ਵੱਡੇ ਹੋਰ ਰੁੱਖ ਦੇਵਾਂਗੇ, ਇਹਨਾਂ ਤੋਂ ਵੱਡੇ ਵੱਡੇ ਪ੍ਰੋਗਰਾਮ ਕਰਾਂਗੇ।
ਅਸੀਂ ਸੁਣਿਆ ਵਾ ਸਾਬਕਾ ਵਿਧਾਇਕ ਭਲਾਈਪੁਰ ਸਾਹਿਬ MLA ਵੀ ਇੱਥੇ ਸਹਿਯੋਗ ਦਿੱਤਾ ਉਹਨਾਂ ਨੇ ਵੀ।
ਹਾਂਜੀ, MLA ਸਾਹਿਬ ਵੀ ਆਏ ਸੀ, ਸਹਿਯੋਗ ਦੇ ਕੇ ਗਏ ਜੀ ਆਪਣਾ ਵੀ ਵਿੱਚ।
ਹਾਂਜੀ।
MLA ਸਾਹਿਬ ਆਏ ਸੀ, ਆਪਣਾ ਸਹਿਯੋਗ ਪਾ ਕੇ ਦੇ ਗਏ ਆ ਜੀ ਵਿੱਚ।
ਕਿਹੜੇ MLA ਸਾਹਿਬ?
ਭਲਾਈਪੁਰੀਆ ਸਾਹਿਬ ਆਏ ਸੀ।
ਅੱਛਾ ਜੀ, ਧੰਨਵਾਦ।
ਹਾਂਜੀ।
ਲੋਕਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਤੁਸੀਂ ਇਹ?
ਅਸੀਂ ਇਹੋ ਸੰਦੇਸ਼ਾ ਦੇ ਕੇ ਜਾਂਦੇ ਵੀ ਰੁੱਖ ਲਾਓ, ਨਸ਼ਿਆਂ ਤੋਂ ਦੂਰ ਰਹੋ, ਰੁੱਖ ਲਾਓ, ਸੜਕਾਂ ਤੇ ਰੁੱਖ ਲਾਓ ਤਾਂ ਬੂਟੇ ਹੋਣ ਵੱਡੇ ਵੱਡੇ।
ਦਾ ਬਹੁਤ ਵਧੀਆ ਉਪਰਾਲਾ ਜੋ ਕਿ ਬੂਟੇ ਵੰਡ ਕੇ ਅਤੇ ਛਬੀਲ ਲਾ ਕੇ ਨਾਲ ਹੀ ਲੋਕਾਂ ਨੂੰ ਬੂਟੇ ਲਾਉਣ ਦੀ ਸੇਵਾ ਵੀ ਇਹਨਾਂ ਫ੍ਰੀ ਬਖਸ਼। ਬਾਬਾ ਬਕਾਲਾ ਸਾਹਿਬ ਵੱਲੋਂ ਨੌਜਵਾਨਾਂ ਵੱਲੋਂ ਲਾਈ ਗਈ ਛਬੀਲ ਅਤੇ ਨਾਲ ਹੀ ਬੂਟੇ ਫ੍ਰੀ ਵੰਡੇ ਗਏ ਨੇ। ਅੱਜ ਬਹੁਤ ਹੀ ਵਧੀਆ ਇਹਨਾਂ ਨੇ ਮੈਸੇਜ ਦਿੱਤਾ ਵਾ ਕਿ ਜੋ ਆਪਾਂ ਪੰਜਾਬ ਦੇ ਵਿੱਚ ਰੁੱਖ ਜਿਹੜੇ ਖਤਮ ਹੁੰਦੇ ਜਾ ਰਹੇ ਆ, ਉਹਨਾਂ ਵੀਰਾਂ ਵੱਲੋਂ ਬਹੁਤ ਵਧੀਆ ਉਪਰਾਲਾ ਵਾ। ਵੇਖੋ, ਤੁਸੀਂ ਦੇਖ ਸਕਦੇ ਆ ਕਿ ਇਹਨਾਂ ਵੱਲੋਂ ਛਬੀਲ ਵੀ ਨਾਲ ਠੰਡੇ ਪਾਣੀ ਦੀ ਲਾਈ ਗਈ ਆ ਤੇ ਨਾਲ ਹੀ ਆਪਣੇ ਜੋ ਪੰਜਾਬ ਦੇ ਰੁੱਖ ਖਤਮ ਹੋ ਰਹੇ ਆ, ਇਹਨਾਂ ਵੀਰਾਂ ਵੱਲੋਂ ਨਾਲ ਹੀ ਰੁੱਖ ਫ੍ਰੀ ਦਿੱਤੇ ਜਾ ਰਹੇ ਆ। ਬਾਬਾ ਬਕਾਲਾ ਸਾਹਿਬ ਵੱਲੋਂ ਜਿਹੜੀ ਇਹ ਨੌਜਵਾਨਾਂ ਦੀ ਇਹ ਜਿਹੜਾ ਉਪਰਾਲਾ ਬਹੁਤ ਵਧੀਆ ਕੀਤਾ ਗਿਆ ਵਾ। ਤੁਹਾਨੂੰ ਲਾਈਵ ਤਸਵੀਰਾਂ ਬਾਬਾ ਬਕਾਲਾ ਸਾਹਿਬ ਤੋਂ ਦਿਖਾ ਰਹੇ ਆ ਤੇ ਆਪਾਂ ਗੱਲਬਾਤ ਵੀ ਕਰਦੇ ਆ।